ਜਿਹਦੇ ਉੱਤੇ ਉਹ ਬਾਣੀ ਲਿਖੀ, ਕੱਲਾ ਕੱਲਾ ਬਾਣੀ ਦਾ ਸ਼ਬਦ ਲਿਖਿਆ ਹੋਵੇਗਾ। ਕਿੰਨਾ ਭਾਗਾ। ਕਾਗਜ਼ ਤਾਂ ਹੋਰ ਬਹੁਤ ਨੇ, ਅਸੀਂ ਕਿੰਨੇ ਕਾਗਜ਼ ਵਰਤਦੇ ਹਾਂ, ਰੱਦੀਆਂ ਦੀਆਂ ਰੱਦੀਆਂ ਹੀ ਸਿੱਟ ਦਿੰਦੇ ਹਾਂ, ਕੀ ਹੈ, ਪਰ ਉਹ ਕਿੰਨੇ ਭਾਗਾਂ ਵਾਲਾ ਕਾਗਜ਼ ਹੋਵੇਗਾ ਜਿਹਨੂੰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ, ਭਾਈ ਗੁਰਦਾਸ ਜੀ ਦੇ ਜਿਨ੍ਹਾਂ ਨੂੰ ਹੱਥ ਲੱਗੇ ਗੁਰੂ ਕੇ ਸਿੱਖਾਂ ਦੇ, ਉਹ ਸਮਾਂ ਕੀ ਬਣਿਆ ਹੋਵੇਗਾ। ਉਹ ਕਲਮ, ਉਹ ਕੁਲਮ ਗੁਰੂ ਪਿਆਰਿਓ, ਕਲਮ ਕਿੰਨੀ ਭਾਗਾਂ ਵਾਲੀ ਹੋਵੇਗੀ, ਕਿੰਨੀ ਧੰਨਤਾ ਦੇ ਯੋਗ ਹੋਵੇਗੀ ਜਿਹਦੇ ਨਾਲ ਪਹਿਲੀ ਵਾਰੀ ਬਾਣੀ ਲਿਖੀ ਹੋਵੇਗੀ, ਪਹਿਲੀ ਵਾਰੀ ਗੁਰੂ ਗ੍ਰੰਥ ਸਾਹਿਬ ਜੀ। ਕਿੰਨੇ ਭਾਗਾਂ ਵਾਲੀ। ਅਸੀਂ ਕਹਿੰਦੇ ਹਾਂ ਨਾ ਆਹ ਬਹੁਤ ਹੈ, ਆਹ ਚੀਜ਼ ਆ, ਅਸੀਂ ਸੋਚ ਤੁਹਾਡੀ ਬਹੁਤ ਵਧੀਆ ਹੈ, ਪਰ ਜਦੋਂ ਅਸੀਂ ਕੋਈ ਦੂਰ ਦੀ ਸੋਚ ਕੇ ਦੇਖੀਏ ਨਾ, ਕਿੰਨੇ ਭਾਗਾਂ ਵਾਲੀ ਹੋਵੇਗੀ ਉਹ ਸ਼ਾਹੀ ਵਾਲੀ ਜਿਹਦੇ ਵਿੱਚ ਉਹ ਦਵਾਤ, ਉਹ ਭਾਂਡਾ ਜਿਹਦੇ ਵਿੱਚ ਉਹ ਸ਼ਾਹੀ ਪਾਈ ਹੋਵੇਗੀ, ਸ਼ਾਹੀ ਭੇ ਭੇ ਕੇ ਲਾਉਂਦੇ ਹੋਣਗੇ, ਉਹ ਭਾਂਡਾ ਕਿੰਨੇ ਭਾਗਾਂ ਵਾਲਾ ਹੋਵੇਗਾ ਜਿਹਦੇ ਕੋਲ ਐਡਾ ਮਹਾਨ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਬੈਠੇ ਨੇ, ਕਿੰਨੇ ਭਾਗਾਂ ਵਾਲੇ। ਤੇ ਉਹ ਫਿਰ ਗੁਰੂ ਪਿਆਰਿਓ ਲਿਖਣ ਵਾਲਾ ਕਿੰਨਾ ਭਾਗਾਂ ਵਾਲਾ ਹੋਵੇਗਾ ਤੇ ਲਿਖਾਉਣ ਵਾਲਾ ਕਿੰਨੇ ਭਾਗਾਂ ਵਾਲਾ ਹੋਵੇਗਾ। ਸਤਿਗੁਰੂ ਜੀ ਗੁਰੂ ਨਾਨਕ ਦੇਵ ਜੀ ਦਾ ਬਚਨ ਹੈ, ਉਹ ਕਹਿੰਦੇ ਧੰਨ ਸੋ ਕਾਗਦ ਕਲਮ ਧੰਨ। ਕਹਿੰਦੇ ਉਹ ਕਾਗਜ਼ ਜਿਹੜਾ ਹੈ ਨਾ ਧੰਨ ਹੈ, ਉਹ ਕਲਮ ਧੰਨ, ਧੰਨ ਭਾਂਡਾ ਧੰਨ ਮਸ, ਉਹ ਭਾਂਡਾ ਵੀ ਧੰਨਤਾ ਦੇ ਯੋਗ ਹੈ, ਉਹਦੇ ਵਿੱਚ ਜਿਹੜੀ ਮਸ ਹੈ ਉਹ ਵੀ ਭਾਵ ਅਰਥ ਜਿਹੜੀ ਸ਼ਾਹੀ ਹੈ ਉਹ ਵੀ ਧੰਨਤਾ ਦੇ ਯੋਗ ਹੈ। ਉਹ ਕਹਿੰਦੇ ਧੰਨ ਲਿਖਾਰੀ ਨਾਨਕਾ, ਉਹ ਲਿਖਣ ਵਾਲਾ ਭਾਈ ਗੁਰਦਾਸ ਜੀ ਉਹ ਵੀ ਗੁਰੂ ਪਹਿਲਾਂ ਧੰਨ ਹੈ। ਵੈਸੇ ਗੁਰੂ ਨਾਨਕ ਦੇਵ ਜੀ ਦਾ ਸ਼ਬਦ ਹੈ, ਇਹ ਹੋਰ ਪਾਸੇ ਦੀ ਅਵਸਥਾ ਬਣਦੀ ਹੈ, ਇਹਨੂੰ ਨੈਗੇਟਿਵ ਨਾ ਲਿਓ, ਪੋਜ਼ਿਟਿਵ ਲਿਓ, ਇਹ ਹੋਰ ਪਾਸੇ ਦਾ ਇਹਦੀ ਵਿਆਖਿਆ ਜਾਂ ਵਿਚਾਰ ਹੋਰ ਪਾਸੇ ਦੀ, ਲੇਕਿਨ ਮੈਂ ਇਹਨੂੰ ਆਪ ਧੰਨ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਪ੍ਰਕਾਸ਼ ਇਤਿਹਾਸ ਨਾਲ ਜੋੜ ਕੇ ਆਪ ਜੀ ਨਾਲ ਸਾਂਝ ਕੀਤੀ ਹੈ। ਧੰਨ ਲਿਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ, ਜਿਹਨੇ ਨਾਮ, ਵੈਸੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਗੱਲ ਕਹੀ ਨਾ, ਜਦੋਂ ਉਹਨਾਂ ਨੂੰ ਬਾਣੀ ਆਉਂਦੀ ਸੀ, ਕਹਿੰਦੇ ਮਰਦਾਨਿਆਂ ਬਾਣੀ ਆਈ ਹੈ, ਤੂੰ ਰਬਾਬ ਛੇੜ ਬਾਣੀ ਆਈ ਹੈ। ਉਹ ਫਿਰ ਗੁਰੂ ਨਾਨਕ ਨੇ ਉੱਚੀ ਅਵਸਥਾ ਉਹ ਪ੍ਰਮਾਤਮਾ ਦੀ ਇਹਦੇ ਵਿੱਚ ਸਿਫਤ ਕੀਤੀ ਹੈ ਕਿ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਲਿਖਣਾ ਸ਼ੁਰੂ ਕੀਤਾ, ਪੋਥੀਆਂ ਸ਼ੁਰੂ ਕੀਤੀਆਂ, ਉਹ ਲਿਖਾਰੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਹਿੰਦੇ ਨਾਮ ਲਿਖਾਇਆ ਸੱਚ, ਉਹ ਲਿਖਾਉਣ ਵਾਲਾ ਪ੍ਰਮਾਤਮਾ, ਇਹ ਬੰਦਾ ਆਪ ਥੋੜਾ ਲਿਖਦਾ ਏ, ਇਹ ਤੇ ਲਿਖਾਉਣ ਵਾਲਾ, ਕਰਨ ਕਰਾਉਣ ਵਾਲਾ ਤੇ ਸਭ ਕੁਝ ਪ੍ਰਮਾਤਮਾ ਏ। ਤੇ ਗੁਰੂ ਪਿਆਰਿਓ ਆਓ ਲਾਸਟ ਗੱਲ ਮੈਂ ਆਪ ਜੀ ਸਾਂਝੀ ਕਰਾਂ ਜਿੱਥੇ ਸੰਪੂਰਨਤਾ ਹੋਈ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਧੰਨ ਬਾਬਾ ਬੁੱਢਾ ਜੀ ਬੜੇ ਹੀ ਜੇ ਕਹੀਏ ਬ੍ਰਹਮ ਗਿਆਨੀਆਂ ਤੋਂ ਵੀ ਉੱਤੇ 1506 ਦੇ ਵਿੱਚ ਸਤਿਗੁਰੂ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਆਏ ਨੇ 1506 ਵਿੱਚ, ਤੇ 1500 ਮਾਫ ਕਰਨਾ 1506 ਵਿੱਚ ਜਨਮ ਹੋਇਆ ਏ ਤੇ 1518 ਵਿੱਚ 12 ਸਾਲ ਬਾਅਦ ਗੁਰੂ ਨਾਨਕ ਦੇਵ ਜੀ ਦੇ ਦਰ ਤੇ ਆਏ ਨੇ ਤੇ ਮੁੜ ਕੇ ਗਏ ਨਹੀਂ। ਆਖੋ ਸਤਿਨਾਮ ਸ਼੍ਰੀ।